ਹਾਂ ਬਈ, ਕਿਹੜੀ ਜਥੇਬੰਦੀ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਆ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ।
ਮੋਗੇ ਜਿਹੜਾ ਰੈਲੀ ਰੱਖੀ ਗਈ ਸੀ, ਕੀ ਉਹਦੇ ਫੈਸਲੇ ਲਏ ਗਏ ਏਕਤਾ ਵੱਲ ਵਧਣ ਲਈ?
ਹਾਂ, ਦੇਖੋ, ਮੋਗੇ ਰੈਲੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਹੋਈ ਹੈ। ਦੋ ਵੱਡੀਆਂ ਰੈਲੀਆਂ ਦਾ ਸੱਦਾ ਸੀ ਐਸਕੇਐਮ ਦਾ। ਪਹਿਲਾਂ ਢੁਆਣੇ ਹੋਈ ਹੈ, ਜਿਹੜੀ ਪੰਜਾਬ ਤੇ ਹਰਿਆਣੇ ਦੀਆਂ ਜਥੇਬੰਦੀਆਂ ਦੀ ਸਾਂਝੇ ਤੌਰ ਤੇ ਸੀ। ਇਹ 9 ਜਨਵਰੀ ਨੂੰ ਜਿਹੜਾ ਮੋਗੇ ਦੇ ਵਿੱਚ ਪੰਜਾਬ ਦੀਆਂ ਟੋਟਲ ਜੇ ਉਹ ਇਹਦੇ ਚ ਸਾਰੀ ਉਤਲੀ ਲੀਡਰਸ਼ਿਪ ਹੈ ਜਿਹੜੀ ਐਸਕੇਐਮ ਦੀ ਕੋਆਰਡੀਨੇਸ਼ਨ ਕਮੇਟੀ, ਉਹ ਸਾਰੀ ਆਈ ਹੋਈ ਸੀ ਉਹਦੇ ਚ। ਉਹਦੇ ਵਿੱਚ ਕਿਉਂਕਿ ਵੱਡਾ ਜਿਹੜਾ ਫੈਸਲਾ ਸੀ ਸਾਡਾ, ਉਹ ਸੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਡੇ ਵੱਡੇ ਘੋਲ ਆ ਰਹੇ ਆ ਕੇਂਦਰ ਸਰਕਾਰਾਂ ਵੱਲੋਂ, ਜਿਹੜਾ ਖਾਸ ਕਰਕੇ ਨਵਾਂ ਡਰਾਫਟ ਭੇਜਿਆ ਖੇਤੀ ਮੰਡੀਕਰਨ ਵਾਲਾ, ਉਹਨੂੰ ਰੱਦ ਕਰਾਉਣ ਖਾਤਰ ਵੱਡੇ ਘੋਲਾਂ ਦੀ ਲੋੜ ਹੈ। ਇਸ ਕਰਕੇ ਸਾਂਝ ਦਾ ਹੱਥ ਅੱਗੇ ਵਧਾਉਣ ਖਾਤਰ ਦੂਜੇ ਫੋਰਮਾਂ ਦੇ ਨਾਲ ਇਹ ਇਸ਼ੂ ਬਣਿਆ ਰਿਹਾ ਮੋਗੇ ਦੀ ਜਿਹੜੀ ਹੈਗੀ ਹੈ ਮਹਾਪੰਚਾਇਤ ਦੇ ਵਿੱਚ, ਜਿਹਦੇ ਚ ਉੱਥੇ ਤੈਅ ਹੋਇਆ, ਬਕਾਇਦਾ ਮਤਾ ਪਾਇਆ ਗਿਆ। ਉੱਥੇ ਜਿੱਡਾ ਵੱਡਾ ਇਕੱਠ ਸੀ, ਉੱਥੇ ਘੱਟੋ ਘੱਟ 60-70 ਹਜ਼ਾਰ ਦਾ ਇਕੱਠ ਜੁੜਿਆ, ਚੰਗੀ ਗੱਲ ਹੈ ਤੇ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਐਡੀ ਠੰਡ ਦੇ ਬਾਵਜੂਦ ਵੀ ਐਡਾ ਵੱਡਾ ਇਕੱਠ ਜੁੜਿਆ। ਤੇ ਐਡੇ ਵੱਡੇ ਇਕੱਠ ਨੇ ਉੱਥੇ ਹੱਥ ਖੜੇ ਕਰਕੇ ਮਤੇ ਪਾਸ ਕੀਤੇ ਆ ਵੀ ਯਾਰ ਆਉਣ ਵਾਲੇ ਦਿਨਾਂ ਦੇ ਵਿੱਚ ਤਿੰਨੇ ਫੋਰਮ ਜਿਹੜੇ ਅੱਜ ਲੜ ਰਹੇ ਆ, ਇੱਕ ਪਾਸੇ ਐਸਕੇਐਮ ਇਹ ਹੈ ਭਾਰਤ ਵਾਲਾ, ਸੰਯੁਕਤ ਕਿਸਾਨ ਮੋਰਚਾ ਭਾਰਤ, ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਤੀਜਾ ਮੋਰਚਾ ਹੈਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਿਹੜਾ ਮੋਰਚਾ ਉਹ ਹੈਗਾ ਜਿਹਨੂੰ KMM ਵੀ ਕਹਿੰਦੇ ਆ, ਕਿਸਾਨ ਮਜ਼ਦੂਰ ਮੋਰਚਾ। ਉਹ ਸਾਰੇ ਤਿੰਨੇ ਮੋਰਚੇ ਵੀ ਰਲ ਕੇ ਇਕੱਠੇ ਸੰਘਰਸ਼ ਵਿੱਢਣ, ਉਹ ਕਦਮ ਅੱਗੇ ਵਧਾਇਆ, ਉੱਥੇ ਮਤਾ ਪਾਸ ਕੀਤਾ। ਉਹ ਮਤੇ ਦੇ ਵਿੱਚ ਜਿਹੜੀ ਪਹਿਲਾਂ ਹੀ ਐਸਕੇਐਮ ਦੀ ਲਗਭਗ 11 ਮਹੀਨੇ ਹੋ ਗਏ ਕਮੇਟੀ ਬਣੀ ਨੂੰ, 6 ਮੈਂਬਰੀ ਕਮੇਟੀ ਬਣੀ ਹੈ ਜਿਹਦੇ ਚ ਉਪਰਲੀ ਕੋਆਰਡੀਨੇਸ਼ਨ ਕਮੇਟੀ ਦੀ, ਉਹ ਲਗਾਤਾਰ ਜਿਹੜਾ ਯਤਨ ਕਰ ਰਹੀ ਹੈ ਵੀ ਏਕਤਾ ਵਾਰਤਾ ਅੱਗੇ ਵਧੇ। ਉਹਦੇ ਕਦਮ ਵਜੋਂ ਕੱਲ ਫੈਸਲਾ ਇਹ ਕੀਤਾ ਵੀ ਇੱਕ ਤਾਂ ਆਪਾਂ ਇੱਕ ਦੂਜੇ ਦੇ ਖਿਲਾਫ ਬਿਲਕੁਲ ਮੂੰਹ ਬੰਦ ਕਰਕੇ, ਕਿਉਂਕਿ ਪਿਛਲੇ ਦਿਨੀ ਜੇ ਦੋ ਵੱਡੀਆਂ ਰੈਲੀਆਂ ਹੋਈਆਂ ਢੁਆਣੇ ਦੇ ਤੇ ਉਧਰ ਖਨੌਰੀ ਬਾਰਡਰ ਤੇ, ਉਹਦੇ 'ਚ ਕੁਝ ਮਾੜਾ ਪੱਖ ਇਹ ਵੀ ਆਪਣੇ ਦੇਖਣ ਨੂੰ ਮਿਲਿਆ ਵੀ ਦੋਨਾਂ ਪਾਸਿਆਂ ਤੋਂ ਇੱਕ ਦੂਜੇ ਤੇ ਟਿੱਪਣੀਆਂ ਵੀ ਕਰੀਆਂ ਜਿਹੜੀਆਂ ਕਿਸਾਨ ਘੋਲ ਨੂੰ ਕਮਜ਼ੋਰ ਕਰਦੀਆਂ ਤੇ ਸਰਕਾਰ ਨੂੰ ਫਾਇਦਾ ਪਹੁੰਚਾਉਂਦੀਆਂ। ਉਹ ਉੱਥੇ ਮਤਾ ਪਾਸ ਹੋਇਆ ਵੀ ਇੱਕ ਦੂਜੇ ਦੇ ਖਿਲਾਫ ਬੋਲਣਾ ਤਾਂ ਬੰਦ ਕਰੋ, ਸਰਕਾਰਾਂ ਵੱਲ ਹੀ ਸੇਧਤ ਰਹੇ ਸਾਰੇ ਮੋਰਚਿਆਂ ਦੀ। ਤੇ ਚੰਗੀ ਗੱਲ ਇਹ ਹੈਗੀ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਂਝੇ ਤੌਰ ਤੇ ਸਾਂਝੇ ਕਦਮ ਪੁੱਟ ਕਰੇ ਜਾਣ। ਉਹਦੇ ਪਹਿਲੀ ਕੜੀ ਵਜੋਂ ਹੀ ਪਹਿਲਾਂ ਉਹਨਾਂ ਦਾ ਵੀ ਸੱਦਾ ਆਇਆ ਹੋਇਆ ਵੀ ਪਿੰਡ ਪਿੰਡ ਅਰਥੀਆਂ ਸਾੜੋ 10 ਜਨਵਰੀ ਨੂੰ। ਉਹਦੇ ਤੌਰ ਤੇ ਅੱਜ ਸਾਰੇ ਸੱਦਾ ਜਿਹੜਾ ਦਿੱਤਾ ਸੀ ਇੱਧਰ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਉਹਦੇ ਨਾਲ ਤਾਲਮੇਲ ਕਰਕੇ ਵੀ ਇਹਨੂੰ ਸਾਂਝੇ ਬਣਾਓ। ਬਹੁਤ ਸਾਰੇ ਪਿੰਡਾਂ ਦੇ ਵਿੱਚ ਸਾਰੀਆਂ ਜਿੰਨੀਆਂ, ਜਿਵੇਂ ਇੱਕ ਪਿੰਡ ਦੇ, ਮੇਰੇ ਪਿੰਡ ਦੀ ਉਦਾਹਰਨ ਵੀ ਦੇਣੀ ਹੋਵੇ, ਉੱਥੇ ਵੀ ਤਿੰਨੇ ਜਥੇਬੰਦੀਆਂ, ਸਿੱਧੂਪੁਰ ਵਾਲੇ ਵੀ ਹੈਗੇ ਉੱਥੇ, ਸਾਡੇ ਡਕੌਂਦੇ ਵਾਲੇ ਆ ਵਿੱਚ, ਅਸੀਂ ਉਗਰਾਹਾਂ ਵਾਲੇ, ਤਿੰਨਾਂ ਨੇ ਤੇ ਪੂਰੇ ਪਿੰਡ ਨੇ ਰਲ ਕੇ ਸਾਂਝੇ ਤੌਰ ਤੇ ਉਹ ਅਰਥੀ ਸਾੜੀ ਆ, ਇੱਕ ਸਾਂਝ ਦਾ ਸੁਨੇਹਾ ਜਿਹੜਾ ਦਿੱਤਾ ਹੈ। ਇਸੇ ਤਰ੍ਹਾਂ ਜ਼ਿਲ੍ਹੇ ਬਠਿੰਡੇ ਦੇ ਬਹੁਤ ਸਾਰੇ ਪਿੰਡ ਹੈ ਜਿਨ੍ਹਾਂ ਤੇ ਸਾਰੀਆਂ ਵਿੱਚ ਸਿੱਧੂਪੁਰ ਵਾਲੇ, ਵਿੱਚ ਡਕੌਂਦੇ ਵਾਲੇ, ਜਿੰਨੀਆਂ ਜਿੰਨੀਆਂ ਜਥੇਬੰਦੀਆਂ ਹੈ ਜਾਂ ਉਹ ਭਰਾਤਰੀ ਜਿਹੜੀਆਂ ਸੰਸਥਾਵਾਂ, ਚਾਹੇ ਕਲੱਬ ਨੇ, ਚਾਹੇ ਕੋਈ ਹੋਰ ਸੰਸਥਾਵਾਂ ਹੈ, ਉਹਨਾਂ ਨੇ ਸਾਂਝੇ ਤੌਰ ਤੇ ਉਹ ਅਰਥੀਆਂ ਜਿਹੜੀਆਂ ਕੇਂਦਰ ਦੀਆਂ ਸਾੜੀਆਂ ਤੇ ਇੱਕ ਸਾਂਝਾ ਮਤ ਦਿਖਾਇਆ। ਦੂਜੇ ਪਾਸੇ ਆਉਣ ਵਾਲੇ ਦਿਨਾਂ ਵਿੱਚ ਸਾਂਝ ਨੂੰ ਹੋਰ ਅੱਗੇ ਵਧਾਇਆ ਜਾਵੇ ਤੇ ਇਹਨੂੰ ਪੱਕੇ ਪੈਰੀ ਕੀਤਾ ਜਾਵੇ। ਅੱਜ ਉਹ ਵੀ ਮਤਾ ਪਾਸ ਕੀਤਾ ਵੀ ਜਿਹੜੀ 6 ਮੈਂਬਰੀ ਟੀਮ ਹੈ ਉਹ 100 ਦਾ ਜਥਾ ਲੈ ਕੇ ਅੱਜ ਖਨੌਰੀ ਜਾਊਗੀ, ਕਿਉਂਕਿ ਪਿਛਲੇ ਦਿਨੀ ਜਦੋਂ 21 ਮਤਲਬ ਦਸੰਬਰ ਨੂੰ ਪਟਿਆਲੇ ਦੇ ਵੀ ਮੀਟਿੰਗ ਹੋਈ ਸੀ, ਇਹ ਤਿੰਨੇ ਫੋਰਮਾਂ ਦੀ ਵੀ ਸਾਂਝੀ ਮੀਟਿੰਗ ਬਣੀ, ਉਹਦੇ 'ਚ ਇੱਕ ਫੋਰਮ ਆਇਆ ਨਹੀਂ ਸੀ ਗੈਰ ਰਾਜਨੀਤਿਕ ਜਿਹੜਾ ਐਸਕੇਐਮ ਹੈ। ਇਸ ਕਰਕੇ ਦੁਬਾਰਾ ਫਿਰ ਉਹਨਾਂ ਨੂੰ ਇਸ ਤਰ੍ਹਾਂ ਦੀ ਬੇਨਤੀ ਲੈ ਕੇ ਜਾ ਰਹੇ ਆ ਵੀ ਆਓ ਆਪਾਂ ਇਕੱਠੇ ਹੋ ਜੇ ਤੇ ਗਾਹਾਂ 15 ਤਰੀਕ ਨੂੰ ਮੀਟਿੰਗ ਕਰਨੀ ਹੈ ਜਿਹੜੀ ਆਪਾਂ ਸਾਂਝੇ ਬੈਠ ਕੇ ਤੇ ਸਾਂਝਾ ਸੱਦਾ ਦੇ ਜੇ, ਜਿਹੜਾ ਸਾਂਝਾ ਵੱਡਾ ਘੋਲ ਨੂੰ ਅੱਗੇ ਵਧਾਈਏ। ਇਹ ਜਾਨੀ ਚੰਗੇ ਕਦਮ ਹੈ, ਚੰਗਾ ਥੱਲੇ ਜਨਤਾ ਦਾ ਹੁੰਗਾਰਾ ਇਹਦੇ ਵਿੱਚ ਮਿਲਿਆ। ਤੇ ਅੱਜ ਦੇ ਜਿੰਨੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਜੇ ਮੈਂ ਕਹਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਸਾਂਝੇ ਤੌਰ ਤੇ ਅਰਥੀ ਫੂਕ ਮੁਜ਼ਾਹਰੇ ਹੋਏ ਆ। ਤੇ ਹਜੇ ਵੀ ਜਾਣੀ ਉਹ ਗੱਲ ਜਿਹੜੀ ਦੂਰ ਕਰਨ ਵਾਲੀ ਹੈ ਸਾਡੀ, ਖਾਸ ਕਰਕੇ ਸਿੱਧੂਪੁਰ ਵਾਲੇ ਵੀਰਾਂ ਨੂੰ ਮੈਂ ਬੇਨਤੀ ਵੀ ਕਰੂੰ ਤੁਹਾਡੇ ਮਾਧਿਅਮ ਰਾਹੀਂ ਵੀ ਕੁਛ ਥਾਵਾਂ ਤੇ ਇਹ ਹਜੇ ਵੀ ਏਕਤਾ ਦੇ ਵਿੱਚ ਡਿੱਕੇ ਖੜੇ ਕੀਤੇ ਗਏ ਆ, ਉਹ ਇਹ ਜਿਹੇ ਡਿੱਕੇ ਆਪਾਂ ਦੂਰ ਕਰਕੇ ਆਓ ਇਕੱਠੇ ਹੋ ਕੇ ਸਾਂਝੇ ਘੋਲ ਦੇ ਰਾਹ ਪਈਏ, ਕਿਉਂਕਿ ਦਿੱਲੀ ਅੰਦੋਲਨ ਦਾ ਸਬਕ ਵੀ ਸਾਨੂੰ ਇਹੀ ਦੱਸਦਾ ਵੀ ਸਾਂਝੇ ਹੋ ਕੇ ਲੜਾਂਗੇ ਤਾਂ ਸਰਕਾਰ ਨੂੰ ਝੁਕਾਇਆ ਜਾ ਸਕਦਾ। ਨਹੀਂ ਸਰਕਾਰ ਦੇ ਜਿਵੇਂ ਹਮਲੇ ਆ, ਨਵਾਂ ਖਰੜਾ ਆ ਗਿਆ ਮੰਡੀਆਂ ਵਾਲਾ, ਉਦੋਂ ਬਾਅਦ ਨਵਾਂ ਕਾਨੂੰਨ ਜਿਹੜਾ 2013 ਵਾਲਾ ਜ਼ਮੀਨਾਂ ਅਕਵਾਇਰ ਕਰਨ ਵਾਲਾ, ਉਹਦੇ ਸੋਧ ਕਰਕੇ ਧੱਕੇ ਨਾਲ ਜ਼ਮੀਨਾਂ ਖੋਹਣ ਵਾਲਾ ਉਹ ਪਾਸ ਕਰ ਰਹੇ ਆ। ਇਸ ਕਰਕੇ ਵੱਡੇ ਹਮਲਿਆਂ ਨੂੰ ਰੋਕਣ ਖਾਤਰ ਸਾਂਝੇ ਘੋਲਾਂ ਦੀ, ਵੱਡੇ ਘੋਲਾਂ ਦੀ ਲੋੜ ਹੈ।
ਜਿਹੜੇ ਕੋਈ ਕਾਪੀਆਂ ਸਾੜਨ ਜਾਂ 26 ਜਨਵਰੀ ਨੂੰ ਟਰੈਕਟਰ ਮਾਰਚ ਕਰਨ ਦਾ ਹੀ ਪ੍ਰੋਗਰਾਮ?
ਉਹ ਹਾਂ, ਅਗਲੇ ਦਿਨਾਂ ਤੇ ਅੱਜ ਉਹ ਇਹੀ ਕਹਿਣਗੇ ਵੀ ਆਪਾਂ ਆਉਂਦੇ ਦਿਨਾਂ ਦੇ ਜਿਹੜੇ ਆ ਤੁਹਾਡੇ ਸੱਦੇ ਦਿੱਤੇ ਆ, ਇਹਨਾਂ ਨੂੰ ਤਾਲਮੇਲ ਮਾ ਕਿਵੇਂ ਬਣਾ ਲਈਏ, ਜੇ ਕੋਈ ਅੱਗਾ ਪਿੱਛਾ ਕਰਨਾ ਪੈਂਦਾ ਉਹ ਵੀ ਕਰ ਲੈਣਗੇ। ਨਹੀਂ ਇਹਨਾਂ ਦਾ ਆਉਂਦੇ ਦਿਨਾਂ 'ਚ ਜਿਹੜੀ 15 ਤਰੀਕ ਨੂੰ ਮੀਟਿੰਗ ਹੋਣੀ ਆ, ਉਹ 'ਚ ਸਾਰੇ ਚੰਗੀ ਗੱਲ ਆ, ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਾਂਗੇ ਵੀ ਸਾਰੇ ਆਓ, ਸਿਰ ਜੋੜ ਕੇ ਬੈਠੀਏ ਤੇ ਖਾਸ ਕਰਕੇ ਜਿਹੜੇ ਇੱਧਰ ਖਨੌਰੀ ਬਾਰਡਰ ਤੇ ਐਸਕੇਐਮ ਗੈਰ ਰਾਜਨੀਤਿਕ ਬੈਠਾ, ਉਹਦੇ ਆਗੂਆਂ ਨੂੰ ਬੇਨਤੀ ਕਰਾਂਗੇ ਵੀ ਆਓ ਤੁਸੀਂ ਵੀ ਗਿਲੇ ਸ਼ਿਕਵੇ ਦੂਰ ਕਰਕੇ ਆਪਾਂ ਮਤਭੇਦ ਪਾਸੇ ਰੱਖ ਲਈਏ ਇੱਕ ਵਾਰੀ, ਸਰਕਾਰ ਦੇ ਖਿਲਾਫ ਸਾਂਝੀ ਲੜਾਈ ਲੜਨ ਖਾਤਰ ਇਕੱਠੇ ਹੋ ਜੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਵੇਂ ਉਹ ਪੁਤਲੇ ਸਾੜਨ ਵਾਲਾ ਮਾਮਲਾ ਹੈ, ਭਾਵੇਂ ਟਰੈਕਟਰ ਮਾਰਚ ਵਾਲਾ 26 ਜਨਵਰੀ ਨੇ ਆਉਣਾ ਹੈ, ਉਹਨਾਂ ਦਿਨਾਂ ਦੇ ਵਿੱਚ ਇਹ ਸਾਂਝੇ ਤੌਰ ਤੇ ਕਿਉਂ ਨਾ ਲੜਿਆ ਜਾਵੇ, ਸਰਕਾਰ ਤੇ ਸਾਂਝੀ ਸੱਟ ਪਵੇ। ਇਹ ਸਾਡੇ ਯਤਨ ਹੈ ਤੇ ਮੈਨੂੰ ਆਸ ਹੈ ਵੀ ਇਹਨਾਂ ਯਤਨਾਂ ਨੂੰ ਬੂਰ ਪਊਗਾ।
ਜਿਹੜਾ ਆਪਣਾ ਇੱਕ ਧਰਨਾ ਸੀਗਾ ਬੱਸ ਜਿਹੜੇ ਹਾਦਸੇ ਦੇ ਜ਼ਖਮੀਆਂ ਅਤੇ ਮ੍ਰਿਤਕਾਂ ਦੇ ਵਾਰਸਾਂ ਲਈ, ਉਹ
ਉਹ ਸਾਡਾ ਆਪਣਾ ਦੇਖੋ ਕੰਟੀਨਿਊ ਧਰਨਾ ਹੈਗਾ ਦੋਨੇ ਡੀਸੀ ਦਫ਼ਤਰਾਂ ਆ ਕੇ।
ਇਹ ਸਰਕਾਰ ਜਿੰਨੀ ਢੀਠ ਹੋ ਗਈ, ਇਹ ਗੌਲ ਨਹੀਂ ਰਹੀ। ਅੱਜ ਅਸੀਂ ਉਧਰ ਰੁੱਝੇ ਹੋਏ ਆ, ਉਧਰੋਂ ਸਾਡੀ ਸਾਰੀ ਲੀਡਰਸ਼ਿਪ ਆ ਕੇ ਤੇ ਕੱਲ ਨੂੰ ਫਿਰ ਜੇ ਨਹੀਂ ਮੰਨਦੇ ਸਰਕਾਰ ਨੂੰ, ਐਂ ਤਾਂ ਸਾਡੇ ਵਾਸਤੇ ਵੀ ਸਵਾਲ ਬਣਦਾ ਵੀ ਇੱਕ ਪਾਸਾ ਤਾਂ ਕਰਾਂਗੇ ਵੀ ਭਾਈ ਚਾਹੇ ਕੁੱਟ ਲਓ, ਹੋਰ ਲਾਸ਼ਾਂ ਵਿਛਾ ਲਓ, ਜਿੱਥੇ ਦੋ ਸਾਡੀਆਂ ਤਿੰਨ ਲਾਸ਼ਾਂ ਪਈਆਂ ਡੈੱਡ ਬੋਡੀਆਂ ਦੀ। ਐਂ ਤਾਂ ਸਰਕਾਰ ਵਾਸਤੇ ਚੁਣੌਤੀ ਤਾਂ ਅਸੀਂ ਬਣਾਵਾਂਗੇ। ਠੀਕ ਹੈ, ਸਰਕਾਰ ਤਕੜੀ ਆ ਹਜੇ ਨਾ ਮੰਨੇ, ਬਹੁਤ ਜਾਣੀ ਹਾਸੋਹੀਣੀ ਜਾਂ ਬੜੀ ਮੰਦਭਾਗੀ ਗੱਲ ਕਹਿ ਸਕਦੇ ਆ ਪੰਜਾਬ ਸਰਕਾਰ ਵਾਸਤੇ ਵੀ ਮ੍ਰਿਤਕ ਪਰਿਵਾਰਾਂ ਦੇ ਪੀੜਤਾਂ ਨੂੰ 10 ਲੱਖ ਰੁਪਈਆ ਮੁਆਵਜ਼ਾ ਦੇਣ ਨੂੰ ਤਿਆਰ ਨਹੀਂ, ਜਦੋਂ ਕੋਈ ਡੈਪੂਟੇਸ਼ਨ ਦਾ ਉਹਨੂੰ ਟਿੱਚਰਾਂ ਕਰਨ ਦਾ ਸਵਾਲ ਬਣਦਾ ਵੀ 5 ਲੱਖ ਲੈ ਲਓ। ਸੋ ਇਸ ਕਰਕੇ ਜਾਣੀ ਇਸ ਗੱਲ ਨੂੰ, ਇਹ ਘੋਲ ਨੂੰ ਵੀ ਆਪਾਂ ਸਿਰੇ ਲਾਉਣਾ ਆਉਣ ਵਾਲੇ ਦਿਨਾਂ ਦੇ ਵਿੱਚ।